ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ doctor rohira। ਅੱਜ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਨਸ਼ਾ ਛੱਡ ਵੀ ਦਿੰਦੇ ਹਾਂ, ਪਰ ਫੇਰ ਫੇਲ ਕਿਵੇਂ ਹੁੰਦੇ ਆ ਜਾਂ ਕੀ ਕਾਰਨ ਰਹਿੰਦੇ ਆ, ਜਾਂ ਸਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਆ ਜਿਸ ਦੀ ਸਾਨੂੰ ਪਹਿਚਾਣ ਨਹੀਂ ਹੁੰਦੀ। ਤੁਸੀਂ ਅਕਸਰ ਦੇਖਿਆ ਹੋਣਾ ਬਹੁਤੇ ਭਰਾਵਾਂ ਨੇ ਨਸ਼ਾ ਛੱਡਿਆ, ਪਰ ਉਹ ਫੇਰ ਫੇਲ ਹੋ ਜਾਂਦੇ ਆ, ਫੇਰ ਉਹੀ ਰਸਤੇ ਤੇ ਆ ਜਾਂਦੇ ਆ। ਨਸ਼ਾ ਚਾਹੇ ਉਹਨਾਂ ਨੇ ਕਿਸੇ ਸੈਂਟਰ ਦੇ ਵਿੱਚ ਜਾ ਕੇ ਛੱਡਿਆ, ਚਾਹੇ ਕਿਸੇ ਡਾਕਟਰ ਤੋਂ ਛੱਡਿਆ, ਚਾਹੇ ਕਿਸੇ ਤੋਂ ਸਲਾਹ ਨਾਲ ਆਪਾਂ ਕਹਿ ਦਈਏ ਘਰੇ ਰਹਿ ਕੇ ਛੱਡ ਦਿੱਤਾ, ਨਸ਼ਾ ਕਿਵੇਂ ਵੀ ਛੱਡਿਆ, ਪਰ ਨਸ਼ੇ ਦੇ ਵਿੱਚੋਂ ਵਾਪਸ ਆ ਗਏ, ਪਰ ਕੁਛ ਦਿਨ ਕੱਟੇ, ਦੁਬਾਰਾ ਤੋਂ ਫੇਰ ਉੱਥੇ ਹੀ ਆ ਜਾਂਦੇ ਆ, ਉਹੀ ਸਥਿਤੀ ਦੇ ਵਿੱਚ ਆ ਜਾਂਦੇ ਆ। ਹੁਣ ਇੱਥੇ ਕਾਰਨ ਕੀ ਰਹਿੰਦੇ ਆ? ਅਲੱਗ-ਅਲੱਗ ਇਹ ਚੀਜ਼ਾਂ ਦੇ ਕਾਰਨ ਹੁੰਦੇ ਆ, ਕਿਉਂਕਿ ਅਸੀਂ ਨਸ਼ਾ ਛੱਡ ਦਿੰਦੇ ਆ, ਅਸੀਂ ਇਹ ਚੀਜ਼ ਸਵੀਕਾਰ ਹੀ ਨਹੀਂ ਕਰਦੇ। ਆਪਾਂ ਕਹਿ ਦਈਏ ਬਈ ਇਹ ਚੀਜ਼ਾਂ ਨੇ ਮੈਨੂੰ ਕਿੱਥੇ ਤੱਕ ਲੈ ਜਾਂਦਾ, ਇਹ ਚੀਜ਼ਾਂ ਮੇਰੇ ਲਈ ਜਾਂ ਜ਼ਿੰਦਗੀ ਲਈ, ਪਰਿਵਾਰ ਲਈ ਕਿੰਨੀਆਂ ਗਲਤ ਸੀਗੀਆਂ। ਅਸੀਂ ਆਪਣੇ 'ਚ ਇਮਾਨਦਾਰੀ ਨਹੀਂ ਲਿਆਉਂਦੇ, ਅਸੀਂ ਆਪਣੇ ਆਪ ਨੂੰ ਬਦਲਦੇ ਨਹੀਂ, ਸਾਡੀਆਂ ਆਦਤਾਂ ਉਹੀ ਰਹਿੰਦੀਆਂ ਨੇ। ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਦਿਮਾਗ ਹੀ ਸਭ ਤੋਂ ਵੱਡਾ ਦੁਸ਼ਮਣ ਆ। ਯਾਨੀ ਕਿ ਅਲੱਗ-ਅਲੱਗ ਇਹ ਚੀਜ਼ਾਂ, ਜਾਂ ਕੋਈ ਪ੍ਰੋਬਲਮ ਆ ਗਈ, ਫਿਜ਼ੀਕਲੀ ਪ੍ਰੋਬਲਮ ਆ ਗਈ, ਸੈਕਸੁਅਲੀ ਪ੍ਰੋਬਲਮ ਆ ਗਈ, ਅਸੀਂ ਕਿਸੇ ਨਾਲ ਇਹ ਚੀਜ਼ਾਂ ਡਿਸਕਸ ਨਹੀਂ ਕਰਦੇ। ਹੁਣ ਤੁਸੀਂ ਦੇਖਿਆ ਹੋਊਗਾ ਇੱਕ ਪੇਸ਼ੈਂਟ ਆ, ਉਹਨੇ ਨਸ਼ਾ ਛੱਡ ਦਿੱਤਾ, ਉਹਨੇ ਕਿੰਨਾ ਚਿਰ ਦਾ ਵੀ ਟ੍ਰੀਟਮੈਂਟ ਕਿਤੋਂ ਵੀ ਲਿਆ, ਪਰ ਉਹ ਵਾਪਸ ਆ ਚੁੱਕਿਆ। ਵਾਪਸ ਆ ਕੇ ਹੁਣ ਕੀ ਹੁੰਦਾ, ਉਹਨੂੰ ਇੱਕ ਦੋਸਤ ਮਿਲਦਾ ਤਾਂ ਉਹਦਾ ਦੋਸਤ ਉਹਨੂੰ ਨਸ਼ੇ ਬਾਰੇ ਉਹਦੇ ਨਾਲ ਗੱਲ ਕਰਦਾ ਕਿ ਅੱਜ ਆਪਾਂ ਥੋੜਾ ਜਿਹਾ ਨਸ਼ਾ ਕਰ ਲੈਂਦੇ ਆ। ਤਾਂ ਹੁਣ ਇੱਕ ਨਸ਼ਾ ਛੱਡਿਆ ਵਿਅਕਤੀ ਜਿਹੜਾ ਨਸ਼ੇ ਚੋਂ ਨਿਕਲ ਚੁੱਕਿਆ, ਜਿਹੜਾ ਕਲੀਨ ਜ਼ਿੰਦਗੀ ਬਤੀਤ ਕਰ ਰਿਹਾ, ਕੁਝ ਦਿਨ ਹੋਏ ਨੇ, ਉਹ ਇੱਕ ਵਾਰ ਫਖਰ ਨਾਲ ਕਹਿੰਦਾ ਕਿ ਮੈਂ ਨਸ਼ਾ ਛੱਡ ਚੁੱਕਿਆ, ਤੂੰ ਮੈਨੂੰ ਇਹ ਚੀਜ਼ ਨਾ ਕਹਿ। ਤਾਂ ਉੱਥੇ ਕੀ ਹੁੰਦਾ, ਉਹਦਾ ਉਹ ਦੋਸਤ ਨਸ਼ਾ ਕਰਨ ਵਾਲਾ ਉੱਥੋਂ ਚਲਿਆ ਜਾਂਦਾ, ਪਰ ਇੱਕ ਥਾਟ ਉਹਦੇ ਤੇ ਹਾਵੀ ਹੋ ਜਾਂਦਾ, ਇੱਕ ਸੋਚ ਉਹਦੀ ਉੱਥੇ ਆ ਜਾਂਦੀ ਆ। ਹੁਣ ਇਹ ਚੀਜ਼ ਹੋਈ ਕਿਉਂ? ਕਿਉਂਕਿ ਇਹਨੇ ਆਪਣੀ ਸੁਸਾਇਟੀ ਨਹੀਂ ਚੇਂਜ ਕੀਤੀ, ਇਹਨੇ ਆਪਣੇ ਯਾਰ ਦੋਸਤ ਉਹੀ ਰੱਖੇ ਤੇ ਉਹ ਥਾਟ ਇਹਦੇ ਤੇ ਇਸ ਕਦਰ ਹਾਵੀ ਹੋ ਗਿਆ ਕਿ ਇਹ ਘਰੋਂ ਨਿਕਲਦਾ ਤੇ ਇੱਕ ਅਲੱਗ ਸੈਪਰੇਟ ਜਗ੍ਹਾ ਜਾਂਦਾ ਪਹਿਲੇ ਦਿਨ, ਤੇ ਇਹ ਥੋੜਾ ਜਿਹਾ ਨਸ਼ਾ ਕਰਕੇ ਵਾਪਸ ਆ ਜਾਂਦਾ ਤੇ ਫੇਰ ਤੋਂ ਦੁਬਾਰਾ ਉਹੀ ਸਥਿਤੀ ਹੋ ਜਾਂਦੀ ਆ। ਹੁਣ ਜਾਂ ਕੀ ਹੁੰਦਾ, ਤੁਸੀਂ ਦੇਖਿਆ ਹੋਊਗਾ ਇੱਕ ਦੋਸਤ, ਅਸੀਂ ਮੋਬਾਈਲ ਬਦਲਿਆ ਨਹੀਂ, ਨੰਬਰ ਬਦਲਿਆ ਨਹੀਂ, ਕੰਟੈਕਟ ਲਿਸਟ ਦੇ ਵਿੱਚ ਨੰਬਰ ਸ਼ੋਅ ਹੋ ਜਾਂਦਾ ਤੇ ਸਾਡੇ ਮਨ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ ਇੱਕ ਤਲਬ ਉੱਠਦੀ ਆ, ਸਾਡੀ ਸੋਚ, ਸਾਡੇ ਵਿਚਾਰ ਉਹੀ ਪਹਿਲਾਂ ਵਾਲੇ ਚੱਲਣ ਲੱਗਦੇ ਆ ਤੇ ਫਿਰ ਜਿੰਨਾ ਚਿਰ ਅਸੀਂ ਨਸ਼ਾ ਨਹੀਂ ਕਰਦੇ ਅਸੀਂ ਰਿਲੈਕਸ ਨਹੀਂ ਹੁੰਦੇ। ਫਿਰ ਜਾਂ ਕੀ ਹੁੰਦਾ, ਸਾਡੇ ਪਰਿਵਾਰ ਦੇ ਵਿੱਚੋਂ ਸਾਨੂੰ ਕੋਈ ਕੰਮ ਆਖਿਆ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਇਹ ਨਸ਼ਾ ਛੱਡ ਚੁੱਕਿਆ, ਉਹ ਸਾਨੂੰ ਪੈਸੇ ਦਿੰਦੇ ਆ ਤੇ ਅਸੀਂ ਬਾਹਰੇ ਕੋਈ ਚੀਜ਼ ਖਰੀਦਣ ਜਾਂਦੇ ਆ, ਤਾਂ ਸਾਡੇ ਦਿਮਾਗ ਦੇ ਵਿੱਚ ਥਾਟ ਉੱਠਦਾ ਕਿ ਅਸੀਂ ਅੱਜ ਪੈਸੇ ਵੀ ਕੋਲ ਨੇ, ਘਰਦਿਆਂ ਨੂੰ ਕੀ ਪਤਾ ਲੱਗਣਾ, ਆਪਾਂ ਥੋੜਾ ਜਿਹਾ ਨਸ਼ਾ ਕਰ ਲਈਏ। ਅਸੀਂ ਇੱਕ ਦੋ ਦਿਨ ਆਪਾਂ ਕਹਿ ਦਈਏ ਬਈ ਹੋ ਸਕਦਾ ਬਚ ਕੇ ਵੀ ਆ ਜਾਈਏ। ਉਹ ਇੱਕ ਪਾਸੇ ਸਾਨੂੰ ਇਹ ਹੁੰਦਾ ਬਈ ਨਹੀਂ ਯਾਰ, ਨਹੀਂ ਕਰਨਾ, ਹਨਾ। ਅਸੀਂ, ਮੈਂ ਕਹਿੰਦਾ, ਉਸ ਦਿਨ ਵਾਪਸ ਵੀ ਆ ਜਾਂਦੇ ਆ, ਦੂਜੇ ਦਿਨ ਵੀ ਆ ਜਾਂਦੇ ਆ, ਪਰ ਘਰਦਿਆਂ ਦਾ ਯਕੀਨ ਸਾਡੇ ਤੇ ਹੋਰ ਪੱਕਦਾ, ਸਾਨੂੰ ਆਪਣੇ ਆਪ ਤੇ ਮਾਣ ਹੋ ਜਾਂਦਾ ਤੇ ਅਸੀਂ ਆਪਾਂ ਕਹਿ ਦਈਏ ਦੂਜੇ ਤੀਜੇ ਦਿਨ ਫੇਰ ਦੁਬਾਰਾ ਤੋਂ ਥੋੜਾ ਜਿਹਾ ਨਸ਼ਾ ਕਰਕੇ ਆ ਜਾਂਦੇ ਆ, ਕਿਉਂਕਿ ਸਾਨੂੰ ਮਾਣ ਹੋ ਗਿਆ ਹੁੰਦਾ ਕਿ ਅਸੀਂ ਤਾਂ ਨਸ਼ਾ ਛੱਡਿਆ ਹੋਇਆ ਕਿੰਨੇ ਦਿਨ ਹੋ ਗਏ ਹੁਣ, ਪਰ ਸਥਿਤੀ ਉਹੀ ਹੋ ਜਾਂਦੀ ਆ। ਜਾਂ ਕੀ ਹੁੰਦਾ, ਇੱਕ ਦਿਨ ਅਸੀਂ ਘਰੋਂ ਕਿਤੇ ਬਾਹਰੇ ਹੁੰਨੇ ਆ, ਬਾਹਰੇ ਧੂੜ ਘੱਟਾ, ਗਰਮੀ ਹਨੇਰੀ ਹੋਈਆਂ ਹੁੰਦੀਆਂ ਨੇ, ਅਸੀਂ ਘਰੇ ਵਾਪਸ ਆਉਂਦੇ ਆ, ਸਾਡੀਆਂ ਅੱਖਾਂ ਦੇ ਵਿੱਚ ਕੁਝ ਮਿੱਟੀ ਦੇ ਕਣ ਪੈ ਜਾਂਦੇ ਆ ਤੇ ਸਾਡੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ। ਸਾਡਾ ਪਰਿਵਾਰ ਸਾਨੂੰ ਸਵਾਲ ਕਰਦਾ ਕਿ ਤੁਸੀਂ ਅੱਜ ਫੇਰ ਨਸ਼ਾ ਕਰਕੇ ਆਏ ਹੋ, ਤੁਹਾਡੀਆਂ ਅੱਖਾਂ ਇਹ ਲਾਲ ਕਿਉਂ ਨੇ? ਅਸੀਂ ਇੱਥੇ ਨਿਮਰਤਾ ਨਾਲ, ਸਹਿਜ ਨਾਲ ਗੱਲ ਕਰਨ ਦੀ ਬਜਾਏ ਅਸੀਂ ਕ੍ਰੋਧਿਤ ਹੋ ਜਾਂਦੇ ਆ। ਅਸੀਂ ਯਾਰ ਇਹ ਨਹੀਂ ਸੋਚਦੇ ਇਹ ਪਿਕਚਰ ਉਹਨਾਂ ਦੇ ਦਿਮਾਗ ਦੇ ਵਿੱਚ ਅਸੀਂ ਹੀ ਕ੍ਰੀਏਟ ਕੀਤੀ ਆ, ਕਿਉਂਕਿ ਹੁਣ ਤੱਕ ਇਹ ਤੋਂ ਪਹਿਲਾਂ ਜਿੰਨੀ ਵਾਰ ਵੀ ਅਸੀਂ ਇਕੱਲੇ ਬਾਹਰੋਂ ਆਏ ਸੀ ਤਾਂ ਇਹੀ ਹਾਲਾਤਾਂ ਦੇ ਵਿੱਚ ਬਾਹਰੋਂ ਅਸੀਂ ਘਰ ਦੇ ਅੰਦਰ ਦਾਖਲ ਹੁੰਦੇ ਸੀ ਤੇ ਘਰਦਿਆਂ ਦੇ ਉਹੀ ਵਿਚਾਰ, ਉਹੀ ਡਰ ਆਪਾਂ ਕਹਿ ਦਈਏ ਚੱਲਣ ਲੱਗਦਾ। ਤਾਂ ਕਰਕੇ ਉਹਨਾਂ ਨੇ ਤਾਂ ਸਵਾਲ ਕੀਤਾ ਹੁੰਦਾ, ਉਹਨਾਂ ਨੂੰ ਸਾਡੀ ਫਿਕਰ ਹੁੰਦੀ ਆ, ਪਰ ਅਸੀਂ ਕ੍ਰੋਧਿਤ ਹੋ ਕੇ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਅਸੀਂ ਬਾਹਰੇ ਭੱਜਦੇ ਆ ਤੇ ਗੁੱਸੇ ਦੇ ਵਿੱਚ ਆ ਕੇ ਨਸ਼ਾ ਕਰ ਲੈਂਦੇ ਆ। ਕਿਉਂਕਿ ਆਪਾਂ ਕਹਿ ਸਕਦੇ ਆ ਅਸੀਂ ਯਾਰ ਹੋਰ ਵੀ ਕਿੰਨੇ ਕਾਰਨ ਹੋ ਜਾਂਦੇ ਆ, ਹਨਾ। ਯਾਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ, ਇਹ ਨਹੀਂ ਅਹਿਸਾਸ ਹੁੰਦਾ ਕਿ ਯਾਰ ਗੁੱਸਾ ਕਰਕੇ ਅਸੀਂ ਨਸ਼ਾ ਕਰ ਲਿਆ ਤਾਂ ਇਹਦੇ ਨਾਲ ਅਸਲ ਦੇ ਵਿੱਚ ਨੁਕਸਾਨ ਤਾਂ ਸਾਡਾ ਆਪਣਾ ਹੀ ਹੋਇਆ। ਅਸੀਂ ਫੇਰ ਦੁਬਾਰਾ ਜ਼ੀਰੋ ਤੋਂ ਜ਼ੀਰੋ ਤੇ ਆ ਜਾਂਦੇ ਆ, ਜ਼ੀਰੋ ਤੋਂ ਸਾਨੂੰ ਸ਼ੁਰੂ ਕਰਨਾ ਪਊਗਾ, ਹਨਾ। ਤੇ ਤੁਸੀਂ ਦੇਖਿਆ ਹੋਊਗਾ ਕਈ ਬੰਦੇ ਇਲਾਜ ਲੈ ਕੇ ਆਏ ਨੇ ਤਾਂ ਕੀ ਹੁੰਦਾ, ਉਹਨਾਂ ਨੇ ਆਪਣਾ, ਆਪਾਂ ਕਹਿ ਦਈਏ ਇੱਕ ਐਗਜ਼ਾਮਪਲ ਦੇ ਤੌਰ ਤੇ ਉਹ ਵਿਆਹੇ ਹੋਏ ਨੇ, ਉਹ ਆਪਣੀ ਵਿਆਹੁਤਾ ਲਾਈਫ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਆਪਣੇ ਪਾਰਟਨਰ ਨਾਲ ਸਰੀਰਕ ਸੰਬੰਧ ਬਣਾਉਂਦੇ ਹੋਏ ਸ਼ਰਮਿੰਦਗੀ ਫੀਲ ਕਰਦੇ ਆ, ਹਨਾ। ਉੱਥੇ ਉਹਨਾਂ ਤੇ ਇਹ ਥਾਟ ਹਾਵੀ ਹੁੰਦਾ, ਉਹਨਾਂ ਦੇ ਦਿਮਾਗ ਤੇ ਆਪਾਂ ਕਹਿ ਦਈਏ ਵੀ ਨੈਗੇਟਿਵਿਟੀ ਭਾਰੀ ਪੈ ਜਾਂਦੀ ਆ ਤੇ ਉਹ ਸ਼ਰਮਿੰਦਗੀ ਦੇ ਵਿੱਚ ਆ ਕੇ ਦੂਜੇ ਦਿਨ ਚਾਹੇ ਨਸ਼ਾ ਥੋੜੇ ਰੂਪ ਦੇ ਵਿੱਚ, ਚਾਹੇ ਨਸ਼ਾ ਬਦਲ ਕੇ, ਚਾਹੇ ਕੋਈ ਮੈਡੀਕਲ, ਚਾਹੇ ਕੋਈ ਵੈਗਰਾ ਵਰਗਾ ਕਰ ਲੈਂਦੇ ਆ, ਕਿਉਂਕਿ ਉਹਨਾਂ ਨੇ ਆਪਣੇ ਪਾਰਟਨਰ ਨੂੰ ਇਹ ਦਿਖਾਉਣਾ ਹੁੰਦਾ ਕਿ ਯਾਰ ਮੈਂ ਨਹੀਂ ਡਿੱਗਿਆ ਨਹੀਂ। ਪਰ ਇਹ ਚੀਜ਼ ਕਰਦੇ ਹੋਏ ਅਸੀਂ ਦੁਬਾਰਾ ਤੋਂ ਫੇਰ ਉੱਥੇ ਹੀ ਆ ਜਾਂਦੇ ਆ। ਤੇ ਤੁਹਾਨੂੰ ਸਭ ਨੂੰ ਪਤਾ ਕਿ ਨਸ਼ਾ ਸਾਡੇ ਲਈ, ਸਾਡੀ ਪਰਿਵਾਰ ਲਈ, ਸਾਡੀ ਜ਼ਿੰਦਗੀ ਲਈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਖਤਰਾ ਗਾ। ਨਸ਼ਾ ਕਰਕੇ ਅਸੀਂ ਇੱਕ ਦਿਨ, 2 ਦਿਨ, 10 ਦਿਨ, 20 ਦਿਨ, 6 ਮਹੀਨੇ ਸਰੀਰਕ ਸੰਬੰਧ ਚੰਗੀ ਤਰ੍ਹਾਂ ਬਣਾ ਲਾਂਗੇ, ਪਰ ਉਸ ਦੇ ਨਾਲ ਅਸਲ ਦੇ ਵਿੱਚ ਸਾਡੀ ਐਨਰਜੀ, ਸਾਡੀ ਸਰੀਰਕ ਤਾਕਤ ਘਟਦੀ ਜਾਂਦੀ ਹੈ ਤੇ ਇੱਕ ਦਿਨ ਖਾਤਮੇ ਵੱਲ ਨੂੰ, ਉਜਾੜੇ ਵੱਲ ਨੂੰ ਲੈ ਜਾਂਦੀ ਆ। ਮੇਨ ਗੱਲ ਇਹ ਆ ਕਿ ਨਸ਼ਾ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ, ਨਸ਼ੇ ਤੋਂ ਬਿਨਾਂ ਹਰ ਚੀਜ਼ ਦਾ ਹੱਲ ਆ। ਤੁਸੀਂ ਸਾਡੇ ਨਾਲ ਕਦੇ ਵੀ ਸੰਪਰਕ ਕਰ ਸਕਦੇ ਹੋ। ਅੱਜ ਦੇ ਯੁੱਗ ਦੇ ਵਿੱਚ ਨਸ਼ਾ ਛੱਡਣਾ ਬਹੁਤ ਆਸਾਨ ਆ। ਪਹਿਲੇ ਦਿਨ ਤੋਂ ਹੀ ਕੋਈ ਤੋੜ ਨਹੀਂ ਲੱਗਦੀ, ਕਿਸੇ ਵੀ ਕਿਸਮ ਦੀ ਨਹੀਂ ਲੱਗਦੀ। ਬਸ ਫੈਸਲਾ ਕਰਕੇ ਆਉਣਾ ਕਿ ਮੈਂ ਨਸ਼ਾ ਨਹੀਂ ਕਰਦਾ, ਸਮਰਪਣ ਕਰਨ ਦੀ ਕੋਸ਼ਿਸ਼ ਕਰਨੀ ਆ, ਇਮਾਨਦਾਰੀ ਆਪਣੇ 'ਚ ਲਿਆਉਣੀ ਆ, ਸਵੀਕਾਰਤਾ ਲਿਆਉਣੀ ਆ। ਮੈਂ ਕਹਿੰਦਾ ਜ਼ਿੰਮੇਵਾਰੀ ਅਸੀਂ ਲੈਂਦੇ ਆ, ਤੋੜ ਪਹਿਲੇ ਦਿਨ ਤੋਂ ਨਹੀਂ ਲੱਗੂ, ਕੋਈ ਸਾਈਡ ਇਫੈਕਟ ਨਹੀਂ, 40ਵੇਂ ਦਿਨ ਦਵਾਈ ਬੰਦ। ਬਾਕੀ ਸਮੇਂ-ਸਮੇਂ ਤੇ ਜੋ ਲੋੜੀਂਦੇ ਆਪਾਂ ਕਹਿ ਦਈਏ ਹਨਾ, ਜੋ ਲੋੜੀਂਦੀਆਂ ਗੱਲਾਂ ਨੇ, ਜਿੱਥੇ ਜਿੱਥੇ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਅਸੀਂ ਉਹ ਵੀ ਕਰਨ ਦਾ ਯਤਨ ਕਰਾਂਗੇ, ਕਿਉਂਕਿ ਅਸੀਂ ਨੈੱਟ ਤੋਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦੇ। ਅਸੀਂ ਆਪ ਇਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਨੇ, ਆਪ ਨਸ਼ੇ ਦੇ ਵਿੱਚੋਂ ਨਿਕਲੇ ਆ, ਆਪਣੀ ਜ਼ਿੰਦਗੀ ਬਦਲੀ ਆ, ਆਪਣਾ ਪਰਿਵਾਰ ਆਪਾਂ ਕਹਿ ਦਈਏ ਬਈ ਖੁਸ਼ਹਾਲ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ ਆ ਤੇ ਅੱਜ ਇੱਥੇ ਤੱਕ ਪਹੁੰਚਿਆ ਤੁਹਾਡੇ ਵਿਸ਼ਵਾਸ ਸਦਕਾ, ਆਪਣੀ ਮਿਹਨਤ ਸਦਕਾ। ਸਾਨੂੰ ਫੈਸਲੇ ਲੈਣੇ ਪੈਂਦੇ ਆ, ਸਾਨੂੰ ਇੱਕ ਵਾਰ ਮੁਸ਼ਕਲਾਂ ਆਪਾਂ ਕਹਿ ਦਈਏ ਮੁਸ਼ਕਲ ਲੱਗਦੀ ਆ, ਪਰ ਨਹੀਂ, ਨਸ਼ਾ ਛੱਡਣਾ ਬਹੁਤ ਆਸਾਨ। ਬਸ ਸਾਨੂੰ ਇੱਕ ਡਰ ਦਾ ਬੈਰੀਅਰ ਪਾਰ ਕਰਨਾ ਪੈਂਦਾ, ਸਾਨੂੰ ਆਪਣੇ ਆਪ ਨੂੰ ਬਦਲਣਾ ਪੈਂਦਾ, ਸਾਨੂੰ ਆਪਣੇ ਆਪ 'ਚ ਆਪਾਂ ਕਹਿ ਦਈਏ ਬਈ ਆਪਣੇ ਆਪ 'ਚ ਸਾਡੇ 'ਚ ਇਮਾਨਦਾਰੀ ਆਉਣੀ ਜ਼ਰੂਰੀ ਆ ਹਨਾ। ਜਦੋਂ ਅਸੀਂ ਬਹੁਤ ਗੱਲਾਂ ਦਾ ਧਿਆਨ ਰੱਖਾਂਗੇ, ਅਸੀਂ ਇਹ ਚੀਜ਼ ਸੋਚ ਲਾਂਗੇ ਕਿ ਇਹ ਚੀਜ਼ਾਂ ਮੇਰੇ ਲਈ, ਮੇਰੀ ਜ਼ਿੰਦਗੀ ਲਈ, ਪਰਿਵਾਰ ਲਈ ਮਾੜੀਆਂ ਨੇ, ਤਾਂ ਅਸੀਂ ਇਹਦੇ ਵਿੱਚੋਂ ਵਾਪਸ ਆ ਜਾਂਗੇ। ਕਿਉਂਕਿ ਨਸ਼ੇ ਦੇ ਵਿੱਚ ਅੱਜ ਤੱਕ ਕਿਸੇ ਨੇ ਕੁਛ ਨਹੀਂ ਖੱਟਿਆ। ਤੁਸੀਂ ਦੇਖਿਆ ਹੋਊ ਕਿੰਨੇ ਘਰ ਬਰਬਾਦ ਹੋ ਗਏ। ਅਸੀਂ ਅੱਜ ਵੀ ਪਰਮਾਤਮਾ ਦਾ ਸ਼ੁਕਰ ਕਰ ਲਈਏ ਕਿ ਅਸੀਂ ਸਹੀ ਬੈਠੇ ਹਾਂ। ਅਸੀਂ ਅੱਜ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਈਏ ਕਿ ਸਾਨੂੰ ਕੋਈ ਰਾਹ ਮਿਲ ਗਿਆ। ਠੀਕ ਹੈ ਜੀ। ਸਾਡਾ ਪਤਾ ਗਾ Veer clinic, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ, ਨੰਬਰ 98785 77874। ਦੂਜਾ ਨੰਬਰ ਆ ਜੀ 91154 30125 ਤੇ ਤੀਜਾ 85590 40710। ਸਕਰੀਨ ਤੇ ਵੀ ਸਾਰੇ ਨੰਬਰ ਚੱਲਦੇ ਹੋਣਗੇ। ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰੋ।
ਦਵਾਈ ਜਾਂ ਟ੍ਰੀਟਮੈਂਟ ਜਿੱਥੋਂ ਮਰਜ਼ੀ ਲੈ ਲਿਓ, ਇਹ ਮੈਟਰ ਨਹੀਂ ਕਰਦਾ, ਜਿੱਥੋਂ ਮਰਜ਼ੀ ਬਸ ਲਿਓ, ਫੈਸਲਾ ਕਰਕੇ, ਡਰ ਦਾ ਬੈਰੀਅਰ ਪਾਰ ਕਰਕੇ, ਕਿਸੇ ਨੂੰ ਸਮਰਪਣ ਕਰਕੇ। ਸਤਿ ਸ਼੍ਰੀ ਅਕਾਲ।